ਹਾਂ ਜੀ ਕਿਸਾਨ ਵੀਰੋ ਸਵਾਗਤ ਹੈ ਤੁਹਾਡਾ ਆਪਣੇ ਜੁੜੋ ਚੈਨਲ ਬਾਬਾ ਡੈਰੀ ਫਾਰਮ ਦੇ ਉੱਤੇ ਜੀ ਅੱਜ ਦੀ ਵੀਡੀਓ ਵਿੱਚ ਅਪਾ ਇੱਕ ਤਾਜੀ ਸੂਈ ਵੜ ਸੇ ਲਈ ਲੈ ਕੇ ਆਏ ਜੀ ਆਓ ਪੁੱਛ ਲੈਨੇ ਬਾਈ ਤੋਂ ਟੇਲ ਆਜੋ ਬਾਈ ਜੀ ਬਾਈ ਜੀ ਸੱਚੀ ਕਰ ਲਾ ਸੱਚੀ ਗਾ ਬਾਈ ਹੋ ਠੀਕ ਹੋ ਵਧੀਆ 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 ਨਾਮ ਤੇ ਐਡਰੈਸ ਬੋਲ ਨਾ ਬਾਈ ਸੁਹਾਸਾ ਪਿੰਡ ਭਗਤਾ ਭਾਈ ਦਾ ਜਿਹੜਾ ਪਠੰਡਾ ਤੇ ਤਹਿਸੀਲ ਆਪਨੂੰ ਰਾਮਪਰਾ ਫੂਲ ਪਈ ਜੀ ਨੇੜੇ ਪਿੰਡ ਬਈ ਭਗਤੇ ਪਾਈ ਨੇੜੇ ਬਾਜਾ ਤੇ ਬਰਨਾਲਾ ਰੋਡ ਤੇ ਡਾਕਟਰ ਭਗਤਾ ਭਾਈ ਪਿੰਡ ਦਾ ਠੀਕ ਹੈ ਬਾਈ ਮੋਬਾਈਲ ਨੰਬਰ ਬੋਲ 88196015433 ਠੀਕ ਹੈ ਬਾਈ ਬਈ ਜਿਹੜੀ ਇਹ ਬਰਡ ਦੇ ਨੇ ਕਿਹੜਾ ਸੂਆ ਸੂਈ ਆ ਇਹ ਡਾਕਟਰ ਦੂਜਾ ਸੂਆ ਸੂਈ ਆ ਕਦੋਂ ਸੋਈ ਆ ਭਰਾ ਇਹ ਸੂਆ 4 ਵਜੇ ਸੂਈ ਸੀਗੀ ਤੇ ਜੇਰ ਆ ਭਾਈ ਵੱਠਲ ਚ ਜੇਰ ਬਾਈ ਵੱਠਲ ਚ ਰੱਖੀ ਬੈਠਾ ਕੰਪਲੀਟ ਆ ਸੂਆ 4 ਵਜੇ ਦੀ ਸੂਈ ਆ ਬੱਚਾ ਕੀ ਦਿੱਤਾ ਵੀਰੇ ਬੱਚੀ ਦਿੱਤੀ ਡਾਕਟਰ ਜੱਸੀ ਜੰਗੀ ਆ ਹਾਂ ਬੱਚੀ ਨਸਲ ਦੀ ਬੱਚੀ ਨੂੰ ਜਨਮ ਦਿੱਤਾ ਬੱਚੀ ਦੀ ਕੁਆਲਿਟੀ ਦੇਖੋ ਬੱਚੀ ਬਹੁਤ ਜੰਗੀ ਦਿੱਤੀ ਆ ਬੜੀ ਪਿਆਰੀ ਬੱਚੀ ਆ ਭਾਈ ਕਿਉਂ ਸਾਲ ਡੇਢ ਸਾਲ ਨੂੰ ਕਰਨ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਕਿੰਨਾ ਬੋਹਲਾ ਕੱਢਿਆ ਭਰਾ ਇਹਦਾ ਬੋਹਲਾ ਆਟਰ ਤਿੰਨ 3.5 ਕਿਲੋ ਚੋਤਾ ਸੀਗਾ ਠੀਕ ਆ ਕੋਈ ਬੱਚੀ ਨੂੰ ਚੰਗਾਤਾ ਸੀਗਾ ਓਕੇ ਕਿੰਨਾ ਕੁ ਦੁੱਧ ਦੇ ਦੂ ਅਸਟੀਮੇਟ ਜਾ ਦੁੱਧ ਤਾਂ 20 ਕਿਲੋ ਦੇ ਦੇ 20 ਪਲਾਸ ਦੇ ਦੇ ਬਾਕੀ ਅਗਲੇ ਦੀ ਸੇਵਾ ਹਨਾ ਠੀਕ ਆ ਹੂੰ ਆਰਡਰ ਬੜਾ ਕਮਾਲ ਦਾ ਬਹੁਤ ਸੋਹਣਾ ਆਰਡਰ ਟਾੜੀ ਵਾਲਾ ਆਰਡਰ ਬਾਈ ਤੇ ਨਾੜਾ ਨੂਣਾ ਲੇਵੇ ਤੇ ਫੁੱਲ ਮੂਹਰੋਂ ਦੇ ਖੋਲੇਵਾ ਗੱਠ ਡੇਢ ਗੱਠ ਕਰਮ ਵਾਲੀ ਲੇਵਾ ਮੂਹਰ ਨੂੰ ਤਿਆਰ ਕਰੀ ਬੈਠੀ ਐ ਕੱਲਾ ਕੱਲਾ ਥਣ ਪੂਰੀ ਵਿਥੀ ਤੇ ਥਣ ਗੁਲਾਬੀ ਥਣ ਚਵਾਈ ਕਿਵੇਂ ਆ ਬਰਾ ਚਵਾਈ ਦਾ ਇੱਕ ਨੰਬਰ ਡਾਟਰਾ ਪਤਾ ਰੱਖਣਾ ਇੱਕ ਨੰਬਰ ਚਵਾਈ ਆ ਬਾਕੀ ਬਾਈਆਂ ਦਾ ਧਾਰਾ ਮਾਰ ਕੇ ਦਿਖਾ ਦੇਣਗੇ ਕੋਈ ਚੱਕਰੀ ਨਹੀਂ ਦੁੱਧ ਚੰਗਾ ਦੇ ਦੂ ਕਿਉਂ ਫੁੱਲ ਕੰਨ ਕਾਠ ਦੀਆਂ ਪ੍ਰਿੰਟ ਚੰਗਾ ਸੂਈ ਸਵਾਈ ਆ ਬੱਚਾ ਵੀ ਮਗਰ ਬੱਚੀ ਐ ਬੱਚੀ ਵੀ ਬਾਈ ਕੁਆਲਿਟੀ ਵਾਲੀ ਆ ਇਹ ਤੂਰਾ ਦੇਖੋ ਤੂਰਾ ਵੀ ਕਮਾਲ ਦਾ ਤੇ ਕੀ ਮੋਲ ਆ ਭਰਾ ਜੈ ਜੈ ਨਾ ਇਹ 70000 ਰੁਪਏ ਦੇ ਦਾਂਗੇ ਡਾਕਟਰ ਬੜੀ ਲੰਮੀ ਤੂਰੀ ਬਈ 70000 ਦੀ ਬਰਡ ਬਾਈ ਕਹਿੰਦਾ ਦੇ ਦਾਂਗੇ ਬਰਡ ਚੰਗੀ ਆ ਕੱਦ ਕਾਠ ਵਾਲੀ ਆ ਪ੍ਰਿੰਟ ਵਾਲੀ ਆ ਤੂਰਾ ਇੱਕ ਨੰਬਰ ਲੇਵਾ ਕਮਾਲ ਦਾ ਫਾੜੀ ਵਾਲਾ ਆਰਡਰ ਬਹੁਤ ਸੋਹਣਾ ਆਰਡਰ ਕਰਮਣੀ ਨੇ ਤਿਆਰ ਕਰਿਆ ਤੇ ਬੋਲਾ ਬਾਈ ਨੇ ਕੱਢ ਲਿਆ ਇਹਦੇ ਚੋਂ ਹਿਸਾਬ ਨੰਨਦਾ ਜੱਲਾ ਲਾ ਲਿਓ ਤੇ ਫੇਸ ਦੇਖੋ ਫੇਸ ਦੀ ਬਿਊਟੀ ਆ ਜਿਹੜੀ ਕਮਾਲ ਦੀ ਆ ਬੱਚੇ ਦਾ ਕਰ ਲਿਆ ਥੋੜਾ ਬੱਚੇ ਦਾ ਕਰਤੀ ਮੁੱਲ ਵੀ ਜਾਇਜ਼ ਆ ਬਈ ਮਾਨ ਤਨ ਜ਼ਰੂਰ ਹੋ ਜਾਊਗਾ ਬਾਕੀ ਕੋਈ ਚੱਕਰ ਨਹੀਂ ਤਾਰਾ ਮਾਰ ਕੇ ਦਿਖਾਉਣ ਨੇ ਲੈ ਆਰਡਰ ਦੇਖੋ ਬਈ ਕਮਾਲ ਦਾ ਫਾੜੀ ਵਾਲਾ ਆਰਡਰ ਬਹੁਤ ਸੋਹਣਾ ਆਰਡਰ ਸਫਾਈ ਵਾਲਾ ਲੇਵਾ ਪੂਰਾ ਕਿ ਨਹੀਂ ਬਰਾ ਹਾਂ ਹਾਂ ਠੰਡੇ ਸੀਲ ਤਾਂ ਹੀ ਵਹਿ ਜਾ ਪਲਾਂ ਦੀ ਸਹੀ ਗੱਲ ਆ ਬੱਚਾ ਲਾ ਦੇ ਮੋਟੀ ਮੋਟੀ ਚਵਾਈ ਹੈ ਜਿਵੇਂ ਮਰਜੀ ਧਾਰਾ ਮਾਰੀ ਚੱਲ ਕੋਈ ਚੱਕਰ ਹੀ ਨਹੀਂ ਕਹਿਣਾ ਕਰਮਾ ਨਹੀਂ ਕੋਸ਼ਿਸ਼ ਨਹੀਂ ਲਾ ਕਿ ਵਾਈਵ ਉਹ ਤਾਂੰਗੀ ਆ ਨਾ ਬਾਲਾ ਚੰਗਾ ਚੋਂ ਲੱਗਿਆ ਕਰਮਾ ਨੂੰ ਜਿਵੇਂ ਮਰਦੀ ਤਾਂ ਮਰੀ ਚਲ ਕੋਈ ਚੱਕਰੀ ਨਹੀਂ ਹਿਲਣਾ ਕਰਮਾ ਲਈ ਨੇ ਨਾ ਨਾ ਪੂਰੇ ਤੇ ਮੁੱਲ ਵੀ ਜਮਾ ਜਾਇਜ਼ ਆ ਬਈ ਇਮਾਨਦਾਨ ਜਰੂਰ ਹੋਜੂ ਇਧਰੋਂ ਵੀ ਦੇਖੋ ਨਾਲਾ ਨੂਣਾ ਲੇਵੇ ਤੇ ਫੁੱਲ ਨਾ ਕਲਾ ਕਲਾ ਥਣ ਪੂਰੀ ਵਿਤੀ ਦੇ ਤਣ ਵੱਡੀ ਨਾੜ ਦੇਖੋ ਦੁੱਧ ਵਾਲੀ ਬਹੁਤ ਚੰਗੀ ਆ ਬਾਕੀ ਫੁੱਲ ਘੱਦ ਦੀ ਆ ਬਈ ਸੋਈ ਸਵਾਈਏ ਕਿਸੇ ਪਾਸਿਓਂ ਕਰਮਾ ਕੋਈ ਵੱਡੇ ਕੱਦੇ ਆ ਕੋਈ ਛੋਟੀ ਮੰਨ ਕੇ ਨਾ ਆਵੇ ਹਨਾ ਸਹੀ ਗੱਲ ਆ ਬਈ ਫੁੱਲ ਘੱਦ ਆ ਬਈ ਫੁੱਲ ਧੰਨਵਾਦ